ਜਿੱਦਾਂ ਮੇਰਾ ਇੱਕ ਸਵਾਲ ਹੋਰ ਰਹੂਗਾ, ਤੁਸੀਂ ਜਦੋਂ ਆ ਜਾਂਦੇ ਹੋ ਰਾਤ ਨੂੰ ਹਨਾ, ਵੀ ਮਤਲਬ ਉਹ ਡਰ ਜਿਹਾ ਨਹੀਂ ਜ਼ਿਹਨ 'ਚ ਨਹੀਂ ਹੁੰਦਾ ਕਿ ਵੀ ਰੋਜ਼ ਉਹੀ ਰਸਤੇ 'ਤੇ ਜਾਣਾ?
ਡਰ ਤਾਂ ਜੀ ਬਹੁਤ ਹੁੰਦਾ ਹੈ ਰਸਤੇ 'ਚ ਕਿ ਵੀ ਹਾਂ ਵੀ ਕਿ ਉੱਨੀ ਇੱਕੀ ਨਾ ਹੋ ਜੇ, ਉੱਨੀ ਇੱਕੀ ਨਾ ਹੋ ਜੇ, ਪਰ ਸੋਚ ਸਮਝ ਕੇ ਹੁਣ ਕਰਨਾ ਤਾਂ ਪੈਂਦਾ ਜੇ ਨਾ ਕਰੋ ਤਾਂ ਇਹਨਾਂ ਦੀ ਸੁਣੀ ਜਾਵਾਂਗੇ ਜੇ ਫਿਰ ਕਿੱਥੇ।
ਹੂੰ ਹੂੰ ਹੂੰ
ਇਹ ਕਿਹੜਾ ਮੇਰੇ ਘਰ 'ਚ ਆਟਾ ਪਾਣ ਆ ਰਿਹਾ ਤੇ ਨਾਲੇ ਕੀ ਹੋਊਗਾ, ਗਲਤ ਹੋ ਜਾਊਗਾ ਫਿਰ ਕੀ ਹੋ ਜਾਊਗਾ, ਕੋਈ ਨਹੀਂ।
ਨਹੀਂ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ, ਗਲਤ ਹੋ ਜਾਊਗਾ।
ਹਾਂਜੀ, ਫਿਰ ਕੀ ਹੈ ਜੀ, ਗਲਤ ਹੋ ਜਾਊਗਾ, ਇਹਨਾਂ ਦੇ ਵੀ ਤਾਂ ਅੱਗੇ ਧੀ ਭੈਣਾਂ ਹੈਗੀਆਂ ਨੇ, ਉਹਨਾਂ ਤੇ ਵੀ ਕੋਈ ਨਾ ਕੋਈ ਤਾਂ ਨਿਗਾਹ ਰੱਖਦਾ ਹੋਊਗਾ, ਇਹ ਤਾਂ ਹੈ ਕਿ ਨਹੀਂ।
ਨਹੀਂ, ਤੁਸੀਂ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮਤਲਬ ਐਦਾਂ ਕਿੱਦਾਂ, ਚਾਹੇ ਇੱਕ ਕੁੜੀ ਹੈ ਚਾਹੇ ਮੁੰਡਾ, ਐਦਾਂ ਕਿੱਦਾਂ ਆਪਦੇ ਨਾਲ ਗਲਤ ਹੋਣ ਦੇ ਦੂ?
ਹਾਂਜੀ
ਇਹ ਤਾਂ ਆਪਾਂ ਸਾਹਮਣੇ ਨੂੰ ਬੜਾਵਾ ਦੇ ਰਹੇ ਹਾਂ ਨਾ।
ਹਾਂਜੀ
ਉੱਥੇ ਆਪਾਂ ਇਹ ਕਹਿ ਸਕਦੇ ਹਾਂ ਵੀ ਅਸੀਂ ਗਲਤ ਨਹੀਂ ਹੋਣ ਦੇਣਾ ਚਾਹੀਦਾ, ਹਨਾ?
ਹਾਂਜੀ, ਬਟ ਇਹ ਹੈ ਕਿ ਵੀ ਹਾਲੇ ਮੈਂ ਕਹਿ ਤਾ ਕਿ ਹਾਂ ਵੀ ਮੇਰੇ ਨਾਲ ਗਲਤ ਹੋ ਜੇ ਵੀ।
ਹੂੰ ਕਿਉਂਕਿ ਬਾਈ ਚਾਂਸ ਇੱਥੇ ਤੁਹਾਨੂੰ ਮੈਂ ਰੋਕਣਾ ਚਾਹੁੰਦੀ ਹਾਂ, ਅੱਜ ਤੁਸੀਂ ਇਹ ਵੀਡੀਓ ਪਾਵਾਂਗੇ, ਵਾਇਰਲ ਹੋ ਗਈ ਹਨਾ, ਅ, ਤੁਸੀਂ ਇਹਦੇ ਵਿੱਚ ਕਹਿ ਰਹੇ ਹੋ ਵੀ ਮੇਰੇ ਨਾਲ ਚਾਹੇ ਗਲਤ ਹੋ ਜੇ, ਕੱਲ੍ਹ ਨੂੰ ਤੁਹਾਡੇ ਨਾਲ ਉੱਨੀ ਇੱਕੀ ਗੱਲ ਕੀਤੀ ਆ, ਫਿਰ ਤੁਹਾਡੇ ਨਾਲ ਕੌਣ ਸਟੈਂਡ ਲਊ?
ਹਾਂਜੀ,
ਤੁਸੀਂ ਉਹ ਅਗਲਾ ਤੁਹਾਨੂੰ ਉੱਠ ਕੇ ਕਹਿ ਦੂਗਾ ਤੁਸੀਂ ਤਾਂ ਵੀਡੀਓ ਵਿੱਚ ਇਹ ਕਹਿ ਰਹੇ ਸੀ ਗਲਤ ਹੋ ਜੇ।
ਬਟ ਮੈਮ ਇੱਦਾਂ ਦਾ ਹੋਣਾ ਹੀ ਨਹੀਂ ਕੁਛ, ਮੈਨੂੰ ਪਤਾ ਹੈ ਨਾ ਤਾਂ ਕਰਕੇ, ਕਿਉਂਕਿ ਮੇਰੇ ਅੰਦਰ ਇੰਨਾ ਹੈਗਾ। ਹਾਂਜੀ।
ਹੂੰ ਹਾਂ, ਫਿਰ ਤੁਸੀਂ ਇਹ ਕਹੋ ਨਾ ਵੀ ਮੇਰੇ ਅੰਦਰ ਜਜ਼ਬਾ ਹੈਗਾ ਵੀ ਮੈਂ ਕਿਸੇ ਨੂੰ ਐਂ ਮਤਲਬ ਘੇਰੇ 'ਚ ਆਉਣ ਹੀ ਨਹੀਂ ਦੇਣਾ ਉਹਨੇ ਦਾਇਰੇ 'ਚ।
ਹਾਂਜੀ, ਮਤਲਬ ਕਿ ਇੱਦਾਂ ਦਾ ਕਦਮ ਕਿਸੇ ਨੂੰ ਵੀ ਮੈਂ ਆਪਣੀ ਲਾਈਫ 'ਚ ਚੱਕਣ ਨਹੀਂ ਦੇਣਾ, ਕਿਉਂਕਿ ਇੰਨਾ ਦਾ ਮੇਰੇ ਅੰਦਰ ਦਮ ਹੈਗਾ।
ਹੂੰ ਜੀ।
ਹਾਂਜੀ, ਕਿਉਂਕਿ ਇਕੱਲੇ ਢਾਲ ਆ ਮੈਂ ਬਹੁਤ ਜ਼ਿਆਦਾ।
ਹੂੰ ਹੂੰ
ਹਾਂਜੀ, ਕਿਉਂਕਿ ਕਿਸੇ ਤੋਂ ਡਰ ਕੇ ਰਹਿਣਾ ਨਹੀਂ, ਕਿਉਂਕਿ ਅਸੀਂ ਇਹਨਾਂ ਘਰੇ ਖਾਣ ਨਹੀਂ ਜਾ ਰਹੇ ਹੈਗੇ।
ਹੂੰ
ਪਰ ਇਹ ਹੈ ਕਿ ਜੇ ਮੇਰੀ ਨਿਗਾਹ ਸਹੀ ਹੈ ਤਾਂ ਮੈਨੂੰ ਕੋਈ ਕੁਛ ਨਹੀਂ ਕਹਿ ਸਕਦਾ ਜੀ। ਜੇ ਮੈਂ ਖੁਦ ਗਲਤ ਹਾਂ ਨਾ ਜੀ, ਤਾਂ ਦਸ ਬੰਦੇ ਮੈਨੂੰ ਕਹਿ ਦੇਣਗੇ, ਦਬਾ ਲੈਣਗੇ, ਮੈਨੂੰ ਪਤਾ।
ਹੂੰ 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 ਇਹ ਚੀਜ਼ ਆ।
ਤਾਂ ਮੇਰਾ ਮਾਇੰਡ ਹੋਰ ਟਾਈਪ ਦਾ, ਤਾਂ ਮੈਮ ਸੋਰੀ ਜੇ ਮੈਂ ਇਹ ਗਲਤ ਬੋਲਤਾ ਹੋਵੇ।
ਹਾਂ, ਨਹੀਂ ਨਹੀਂ ਨਹੀਂ, ਉਹੀ ਤੁਹਾਨੂੰ ਇਹ ਗੱਲ ਅਸੀਂ ਸਮਝਾਈ ਹੈ ਨਾ।
ਹਾਂਜੀ ਹਾਂਜੀ, ਪਰ ਮੇਰਾ ਦੂਸਰਾ ਤਰੀਕਾ ਸੀ ਕੁਝ ਬੋਲਣ ਦਾ, ਤਾਂ ਕਰਕੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਜਿੱਦਾਂ ਹੁਣ ਜਿਹੜੀ ਗੱਡੀਆਂ ਨੇ, ਤੁਸੀਂ ਕਹਿ ਰਹੇ ਹੋ ਟਰੱਕ ਆ, ਤੁਹਾਡੇ ਆਪਦੇ ਨੇ?
ਹਾਂਜੀ, ਬਟ ਮੈਂ ਪਹਿਲਾਂ ਕਿਸੇ ਹੋਰ ਦੀ ਗੱਡੀ ਚਲਾਉਂਦੀ ਸੀ ਜੀ, ਅਤੇ ਫਿਰ ਹੁਣ ਆਪ ਆਪਣਾ ਲੈ ਲਿਆ, ਬਸ ਲੋਨ ਚੱਲ ਰਿਹਾ ਜੀ।
ਹੂੰ ਹੂੰ ਜਿਹੜੀ ਉਹ ਗੱਡੀ ਪਹਿਲਾਂ ਚਲਾਉਂਦੇ ਸੀ ਉਹ ਕਿੱਥੇ ਗਈ? ਖੋਹ ਖੂਹ ਲਈ ਉਹਨਾਂ ਨੇ?
ਖੋਈ ਤਾਂ ਨਹੀਂ ਹੈ ਜੀ, ਕੋਈ ਆਪਣੇ ਹੀ ਬੰਦੇ ਨੇ ਜੀ ਚੋਰੀ ਚਾਰੀ ਕਰਵਾਤੀ ਜੀ। ਮੇਰੀ ਤੇ ਠੀਕ ਨਹੀਂ ਰਹੀ ਸੀਗੀ ਜੀ, ਫਿਰ ਫਿਰ ਘਰ ਦੇ ਕੋਈ ਜਾਂਦਾ ਨਹੀਂ ਸੀ, ਕੋਈ ਗੱਡੀ ਕਿਸੇ ਨੂੰ ਆਉਂਦੀ ਨਹੀਂ ਹੈ।
ਅੱਛਾ। ਹੂੰ ਹੂੰ
ਫਿਰ ਮੈਂ ਨਾ ਜੀ ਲੋਕ ਕਰਕੇ ਕਿ ਖੜ੍ਹੀ ਕਰਤੀ ਸੀ ਮੰਡੀ ਗੋਬਿੰਦਗੜ੍ਹ 'ਚ, ਤਾਂ ਉੱਥੋਂ ਕਿਸੇ ਨੇ ਜੀ ਚੁਕਵਾਤੀ ਹੈ ਜਾਂ ਚੋਰੀ ਕਰਾਤੀ, ਉਹ ਮੇਰੀ ਗੱਡੀ ਮੈਨੂੰ ਮਿਲੀ ਨਹੀਂ, ਕਿਉਂਕਿ ਉਹਦੇ ਜੀ ਕਾਗਜ਼ ਪੱਤਰ ਹੈ ਨਹੀਂ ਸੀ, ਕਿਉਂਕਿ ਜਿਹੜੀ ਕਬਾੜ ਦੀ ਗੱਡੀ ਹੁੰਦੀ ਕੋਈ ਕਿਹੜਾ ਕੋਈ ਰੋਕਦਾ, ਤਾਂ ਕਰਕੇ ਅਸੀਂ ਇੱਦਾਂ ਹੀ ਚਲਾਉਂਦੇ ਰਹੇ ਅਤੇ ਫਿਰ ਉਹ ਗੱਡੀ ਕਿਸੇ ਨੇ ਚੋਰੀ ਕਰਵਾਤੀ ਜੀ।
ਹੂੰ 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 ਇੱਕ ਮੈਂ ਬਾਰ-ਬਾਰ ਉਹ ਗੱਲ ਕਹਿਣੀ ਹੈ ਤਾਂ ਉਹਦੇ ਲਈ ਥੋੜ੍ਹਾ ਹੈ ਨਾ ਮਨ ਹੋ ਜਾਂਦਾ ਵੀ ਜਿੱਦਾਂ ਹੁਣ ਬਾਪ ਦਾ ਜਿਹੜਾ ਸਿਰ 'ਤੇ ਹੱਥ ਨਹੀਂ ਹੈਗਾ, ਕੋਈ ਰਿਸ਼ਤੇਦਾਰਾਂ ਦੀ ਸਪੋਰਟ ਹੈਗੀ ਹੈ ਤੁਹਾਨੂੰ?
ਨਾ ਜੀ, ਮੈਨੂੰ ਤਾਂ ਕਿਸੇ ਦੀ ਸਪੋਰਟ ਨਹੀਂ ਹੈ, ਸ਼ੁਰੂ ਤੋਂ ਕਿਸੇ ਦੀ ਸਪੋਰਟ ਨਹੀਂ ਹੈ, ਕਿਉਂਕਿ ਹੁਣ ਦੋ ਪੈਸੇ ਹੈਗੇ ਨਾ ਜੀ, ਫਿਰ ਸਾਰੇ ਰਿਸ਼ਤੇਦਾਰ ਵੀ ਖੜ੍ਹੇ ਹੁੰਦੇ ਆ।
ਹਾਂ, ਗੁਆਂਢੀ ਆਂਢੀ ਤੁਹਾਨੂੰ ਟੌਂਟ ਤਾਂ ਨਹੀਂ ਮਾਰਦੇ ਵੀ ਆਹ ਕਿਹੜੀ ਲਾਈਨ ਚੁਣ ਲਈ?
ਨਾ ਜੀ, ਮੇਰੇ ਗਵਾਂਢੀ ਤਾਂ ਸਭ ਤੋਂ ਵਧੀਆ ਹੈ, ਰਿਸ਼ਤੇਦਾਰ ਤੋਂ ਤਾਂ ਇਹੀ ਵਧੀਆ ਨੇ। ਜੇ ਹੁਣ ਮੈਂ ਇੱਕ ਗੱਲ ਵੀ ਬੋਲਦਾ ਨਾ, ਆਪਣੇ ਰਿਸ਼ਤੇਦਾਰ ਮੈਨੂੰ ਫੋਨ ਕਰਨ ਲੱਗ ਜਾਂਦੇ ਨੇ ਜੀ।
ਅੱਛਾ।
ਹਾਂਜੀ।
ਮਤਲਬ ਤਾਨੇ ਮਿਹਣੇ ਪੂਰੇ ਆਉਂਦੇ ਹੋਣਗੇ ਵੀ ਆਹ ਕਿਹੜਾ ਤੁਸੀਂ ਅ, ਲੈ ਚੁਣ ਲਈ ਹੈ ਨਾ ਲਾਈਨ।
ਹਾਂਜੀ, ਕਿਉਂ ਜੀ, ਫਿਰ ਇਹ 'ਚ ਕੋਈ ਸ਼ਰਮ ਤਾਂ ਹੈ ਨਹੀਂ ਜੀ, ਕੰਮ ਕਰਕੇ ਖਾ ਰਹੇ, ਚੋਰੀ ਤਾਂ ਨਹੀਂ ਕਰ ਰਹੇ, ਹੈ ਨਾ ਜੀ।
ਹੂੰ ਹੂੰ
ਹੁਣ ਮੁੰਡੇ ਕੰਮ ਨਹੀਂ ਕਰਦੇ ਹੈਗੇ, ਬਾਪ ਨੂੰ ਐਂ ਲਾਚਾਰ ਰੱਖਦੇ ਨੇ, ਦੋ ਮਿੰਟ ਲਈ ਪਾਣੀ ਵੀ ਨਹੀਂ ਦੇ ਸਕਦੇ ਅੱਜ ਦੇ ਟਾਈਮ 'ਚ, ਠੀਕ ਹੈ ਜੀ।
ਹੂੰ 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 ਹੂੰ
ਜੇ ਮੈਂ ਕੰਮ ਕਰਾਂ ਉਸ 'ਚ ਬੁਰਾ ਕੀ ਹੈ ਜੀ?
ਮੈਂ ਕਿਸੇ ਕੋਲ ਮੰਗਣ ਤਾਂ ਨਹੀਂ ਜਾ ਰਹੀ ਕਿ ਤੁਹਾਡੇ ਘਰੇ ਅਸੀਂ ਮੰਗਣ ਜਾ ਰਹੇ, ਤੁਸੀਂ ਟੋਟ ਮਾਰੋ, ਤਾਨੇ ਮਾਰੋ, ਸਾਡੀ ਚੁਗਲੀ ਕਰਨ ਦਾ ਕਿਸੇ ਨੂੰ ਮਤਲਬ ਨਹੀਂ ਹੈ।
ਹੂੰ।
ਅਸੀਂ ਦੋ ਰੋਟੀ ਆਪਣੇ ਸੁੱਖ ਨਾਲ ਖਾ ਰਹੇ ਹਾਂ, ਬਹੁਤ ਵਧੀਆ।